ਤੁਹਾਨੂੰ ਬਾਕਾਇਦਾ SHO ਨੂੰ ਫੋਨ ਕਰੋ, ਨਹੀਂ ਜੇ SHO ਨਹੀਂ ਸੁਣਦਾ, ਤੁਸੀਂ DSP ਨੂੰ ਫੋਨ ਕਰੋ। ਜੇ ਤੁਹਾਨੂੰ ਲੱਗਦਾ ਉਹ ਨਹੀਂ ਸੁਣਵਾਈ ਕਰਦਾ, ਮੈਂ ਹੈਗਾ। ਜੇ ਤੁਹਾਨੂੰ ਲੱਗਦਾ ਤੁਹਾਡਾ MLA ਵੀ ਮਾੜਾ ਹੈ, ਤਾਂ ਫਿਰ ਮੁੱਖ ਮੰਤਰੀ ਸਾਹਿਬ ਨੇ ਨੰਬਰ ਦਿੱਤਾ ਹੋਇਆ, ਤੁਸੀਂ ਉਸ ਤੇ WhatsApp ਕਰੋ। ਤੁਹਾਡਾ ਨਾਮ ਬਿਲਕੁਲ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਪਤਾ ਨਹੀਂ ਲੱਗੂਗਾ ਕਿ ਕੌਣ ਹੈ, ਕਿਹਨੇ ਇਹ ਜਿਹੜਾ ਦੱਸਿਆ ਕਿ ਕੌਣ ਨਸ਼ਾ ਵੇਚਦਾ। ਕਿਉਂਕਿ ਅੱਜ ਜਿਹੜੀ ਲਹਿਰ ਬਣਨ ਜਾ ਰਹੀ ਆ Punjab ਦੇ ਵਿੱਚ, ਪਿੰਡ-ਪਿੰਡ ਜਾ ਕੇ ਅਸੀਂ ਸਾਡੇ ਭਰਾਵਾਂ ਦਾ, ਬਜ਼ੁਰਗਾਂ ਦਾ, ਮਾਵਾਂ ਦਾ ਸਾਥ ਮੰਗ ਰਹੇ ਹਾਂ, ਉਹ ਇਸੇ ਕਰਕੇ ਆ ਕਿ ਅਸੀਂ ਆਹ ਸਾਡੀ ਪੀੜ੍ਹੀ ਹੈ ਜਿਹੜੀ, ਇਹਨੂੰ ਬਚਾਉਣ ਵਾਸਤੇ ਅਸੀਂ ਚਿੱਟੇ ਦਾ ਨਸ਼ਾ, ਜਿਹੜਾ ਚਿੱਟਾ ਹੈ ਜਾਂ ਸਮੈਕ ਹੈ, ਉਹ ਤੋਂ ਅਸੀਂ ਆਪਣੇ Punjab ਨੂੰ ਕੱਢਣਾ ਚਾਹੁੰਦੇ ਹਾਂ। Punjab ਦੇ ਮੱਥੇ ਤੇ ਜਿਹੜਾ ਕਲੰਕ ਲੱਗਿਆ ਹੋਇਆ ਸੀ ਕਿ Punjab ਨਸ਼ਿਆਂ ਵਾਲਾ Punjab ਹੈ, ਉਹ ਕਲੰਕ ਅਸੀਂ ਧੋਣਾ ਚਾਹੁੰਦੇ ਹਾਂ। ਉਹ ਕਲੰਕ ਜੇ ਅਸੀਂ ਕਹੀਏ ਇਕੱਲੇ ਨਹੀਂ ਧੋ ਸਕਦੇ, ਉਹ ਤੁਹਾਡਾ ਸਾਰਿਆਂ ਦੇ ਸਹਿਯੋਗ ਦੀ ਲੋੜ ਹੈ। ਇੱਥੇ ਆਉਣ ਦਾ ਮਕਸਦ ਕੀ ਹੈ ਕਿ ਤੁਹਾਡੇ ਨਾਲ ਚਾਰ ਗੱਲਾਂ ਵੀ ਕਰ ਲਈਏ ਔਰ ਤੁਹਾਨੂੰ ਦੱਸੀਏ ਵੀ ਕਿ ਸਰਕਾਰ ਵੱਲੋਂ ਨਸ਼ੇ ਦੇ ਮਾਮਲੇ ਦੇ ਵਿੱਚ ਕੋਈ ਬਖਸ਼ਿਆ ਨਹੀਂ ਜਾਊਗਾ, ਕੋਈ ਜਿੱਡਾ ਮਰਜ਼ੀ ਖੱਬੀ ਖਾਨ ਹੋਵੇ, ਜਿੱਡਾ ਮਰਜ਼ੀ ਧਨਾਢ ਹੋਵੇ। ਸੋ ਜੇ ਕੋਈ ਬੱਚਾ ਕਿਸੇ ਕਾਰਨ ਕਰਕੇ ਕੁਰਾਹੇ ਪੈ ਗਿਆ, ਤਾਂ ਮਾਪਿਆਂ ਨੂੰ ਬੇਨਤੀ ਹੈ ਕਿ ਉਹਨੂੰ ਅਸੀਂ ਲੜਨਾ ਨਹੀਂ, ਝਗੜਨਾ ਨਹੀਂ, ਉਹਨੂੰ ਹੀਣ ਭਾਵਨਾ ਨਾਲ ਨਹੀਂ ਦੇਖਣਾ। ਤੁਸੀਂ ਸਾਨੂੰ ਦੱਸੋ, ਉਹਦਾ ਇਲਾਜ ਕਰਵਾਈਏ, ਕਿਉਂਕਿ ਉਹਨੂੰ ਸਹਾਨੁਭੂਤੀ ਦੀ ਲੋੜ ਹੈ। ਕਿਉਂਕਿ ਅੱਜ ਤੱਕ ਅਸੀਂ ਦੇਖਿਆ ਕਿ ਬੱਚੇ ਨੇ ਸਾਡੇ, ਉਹ ਜੇ ਕਿਸੇ ਕਾਰਨ ਕਰਕੇ ਕੁਰਾਹੇ ਪੈ ਗਏ, ਉਹਨਾਂ ਨੇ ਆਪਣੇ ਨਸ਼ੇ ਦੀ ਪੂਰਤੀ ਵਾਸਤੇ ਉਹ ਹਰ ਇੱਕ ਹੀਲਾ ਵਸੀਲਾ ਕਰਦੇ ਨੇ, ਚਾਹੇ ਉਹਨਾਂ ਨੂੰ ਚੋਰੀ ਕਰਨੀ ਪਵੇ, ਚਾਹੇ ਉਹਨਾਂ ਨੂੰ ਕਿਸੇ ਦੀਆਂ ਮੋਟਰਾਂ ਦੀਆਂ ਤਾਰਾਂ ਵੱਢਣੀਆਂ ਪੈਣ, ਚਾਹੇ ਉਹਨਾਂ ਨੂੰ ਆਪਦਾ ਸਿਲੰਡਰ ਵੇਚਣਾ ਪਵੇ, ਚਾਹੇ ਮਾਤੜ ਧਮਾਤੜ ਦਾ ਜਿਹਦਾ ਮਰਜ਼ੀ ਸਿਲੰਡਰ ਵੇਚਣਾ ਪਵੇ। ਮਤਲਬ ਉਹਨਾਂ ਨੂੰ ਦੋ ਟਾਈਮ ਜਾਂ ਤਿੰਨ ਟਾਈਮ, ਜਿੰਨੇ ਟਾਈਮ ਨਸ਼ਾ ਕਰਦੇ ਨੇ, ਨਸ਼ੇ ਦੀ ਪੂਰਤੀ ਕਰਨ ਵਾਸਤੇ ਉਹਨਾਂ ਨੂੰ ਪੈਸੇ ਦੀ ਲੋੜ ਪੈਣੀ ਹੀ ਪੈਣੀ ਹੈ। ਔਰ ਅੱਜ ਜੇ ਅਸੀਂ ਸਹੀ ਮਾਇਨੇ 'ਚ ਸੋਚੀਏ ਤਾਂ ਸਭ ਤੋਂ ਜ਼ਿਆਦਾ ਮਹਿੰਗਾ ਜੇ ਨਸ਼ਾ ਹੈ ਤਾਂ ਚਿੱਟਾ ਹੈ, ਸਮੈਕ ਹੈ। ਇਸ ਤੋਂ ਮਹਿੰਗਾ ਕੋਈ ਨਸ਼ਾ ਨਹੀਂ ਹੈ। ਔਰ ਜੇ ਆਪਾਂ ਕਹੀਏ ਛੱਡਿਆ ਨਹੀਂ ਜਾ ਸਕਦਾ, ਬਿਲਕੁਲ ਛੱਡਿਆ ਜਾ ਸਕਦਾ ਹੈ, ਬਿਲਕੁਲ ਛੱਡਿਆ ਜਾ ਸਕਦਾ। ਕੋਈ ਇਹੋ ਜਿਹਾ ਹੈ ਹੀ ਨਹੀਂ ਕਿ ਕੋਈ ਨਸ਼ਾ ਨਾ ਛੱਡਿਆ ਜਾ ਸਕਦਾ ਹੋਵੇ। ਬਸ ਉਹਦੇ ਵਾਸਤੇ ਤੁਹਾਨੂੰ ਮਨ ਹੈ ਜਿਹੜਾ, ਉਹਨੂੰ ਦ੍ਰਿੜ ਕਰਨਾ ਪੈਣਾ ਹੈ, ਤੁਹਾਨੂੰ ਠਾਣਨਾ ਪੈਣਾ ਹੈ ਕਿ ਹਾਂ, ਅਸੀਂ ਬਿਲਕੁਲ ਨਸ਼ਾ ਛੱਡਾਂਗੇ। ਕਿਉਂਕਿ ਜਿਹੜਾ ਬੱਚਾ ਨਸ਼ਾ ਛੱਡ ਕੇ ਪਤਾ ਲੱਗੂਗਾ ਕਿ ਕਿਵੇਂ ਬੱਚੇ ਪਿਆਰ ਕਰਦੇ ਨੇ, ਕਿਵੇਂ ਮਾਂ ਨੂੰ ਉਹਦਾ ਪਿਆਰ ਆਊਗਾ, ਕਿਵੇਂ ਭੈਣ ਨੂੰ ਪਿਆਰ ਆਊਗਾ। ਇਸ ਕਰਕੇ ਜਿਹੜਾ ਬੱਚਾ ਨਸ਼ੇ ਤੇ ਲੱਗ ਗਿਆ, ਉਹਨੂੰ ਦੁਤਕਾਰਨ ਦੀ ਲੋੜ ਨਹੀਂ, ਉਹਨੂੰ ਪਿਆਰ ਨਾਲ ਇਲਾਜ ਕਰਾਉਣ ਦੀ ਲੋੜ।